ਮੇਰੇ ਖਿਆਲ ਅੱਜ ਪਹਿਲੀ ਵਾਰ ਤੁਹਾਡੇ ਪਿੰਡ ਆਇਆ, ਪਹਿਲੀ ਵਾਰ ਤੁਹਾਨੂੰ ਸਾਰਿਆਂ ਨੂੰ ਮਿਲ ਰਹੇ ਹਾਂ ਤੇ ਇੰਦਰਪੁਰਾ ਪਿੰਡ ਦਾ ਮੈਂ ਰਹਿਣ ਵਾਲਾ ਹਾਂ। ਸਾਨੂੰ ਤਕਰੀਬਨ ਦੋ ਤਿੰਨ ਸਾਲ ਹੋ ਗਏ, ਅਸੀਂ ਐਵੇਂ ਹੀ ਪਿੰਡਾਂ 'ਚ ਜਾਂਦੇ ਹਾਂ ਤੇ ਜਿੱਥੇ ਗੋਡਿਆਂ ਦੇ ਕੈਂਪ ਦੀ ਲੋੜ ਹੁੰਦੀ ਹੈ, ਉੱਥੇ ਡਾਕਟਰ ਲਿਆ ਕੇ ਗੋਡਿਆਂ ਦਾ ਇਲਾਜ ਕਰਾਈਦਾ ਹੈ। ਜਿੱਥੇ ਅੱਖਾਂ ਦੇ ਕੈਂਪ ਦੀ ਲੋੜ ਹੁੰਦੀ ਹੈ, ਐਵੇਂ ਹੀ ਡਾਕਟਰ ਲਿਆ ਕੇ ਅੱਖਾਂ ਦਾ ਇਲਾਜ ਕਰਾਈਦਾ ਹੈ। ਤੇ ਜਿੱਥੇ ਅੱਡ ਅੱਡ ਬਿਮਾਰੀਆਂ ਹੁੰਦੀਆਂ, ਕਿਉਂਕਿ ਪਿੰਡ ਤੋਂ ਹੀ ਅਸੀਂ ਪੁੱਛ ਲੈਂਦੇ ਹਾਂ ਸਰਪੰਚ ਤੋਂ ਜਾਂ ਮੋਹਤਬਰ ਬੰਦਿਆਂ ਤੋਂ ਵੀ ਮੈਡੀਕਲ ਕੈਂਪ ਲਾਈਏ ਜਾਂ ਅੱਖਾਂ ਦਾ ਕੈਂਪ ਲਾਈਏ ਜਾਂ ਗੋਡਿਆਂ ਦਾ ਕੈਂਪ ਲਾਈਏ, ਤਾਂ ਜੋ ਪਿੰਡ ਦੇ ਵਿੱਚ ਦੁੱਖ ਤਕਲੀਫ ਹੁੰਦਾ ਹੈ ਜਾਂ ਜਿਹਦਾ ਪਿੰਡ ਨੂੰ ਸਭ ਤੋਂ ਵੱਧ ਫਾਇਦਾ ਹੋਵੇ, ਉਹ ਅਸੀਂ ਕੈਂਪ, ਉਹ ਡਾਕਟਰ, ਉਹ ਦਵਾਈਆਂ ਦਾ ਪ੍ਰਬੰਧ ਕਰਕੇ ਅਸੀਂ ਉੱਥੇ ਆਉਂਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇਹ ਬੇਨਤੀ ਤੁਹਾਡੇ ਸਾਰਿਆਂ ਅੱਗੇ ਕਰਨਾ ਚਾਹੂੰਗਾ, ਇਹ ਇੱਕ ਦੌਰਾ ਹੁੰਦਾ, ਇੱਕ ਸਿਆਸੀ ਦੌਰਾ ਹੁੰਦਾ ਹੈ ਵੀ ਲੀਡਰ ਆਂਦਾ ਹੈ ਵੀ ਮੈਂ ਜੀ ਬਹੁਤ ਵੱਡਾ ਲੀਡਰ ਹਾਂ, ਮੈਨੂੰ ਤਾਂ ਵੋਟ ਚਾਹੀਦੀ ਹੈ, ਮੈਂ ਤਾਂ ਇਲੈਕਸ਼ਨ ਲੜੂੰਗਾ। ਇੱਕ ਹੁੰਦਾ ਹੈ ਗੈਰ ਸਿਆਸੀ ਦੌਰਾ, ਪਰਿਵਾਰਕ ਸਾਂਝ ਬਣਾਉਣ ਵਾਲਾ ਦੌਰਾ। ਇਹ ਮੇਰਾ ਗੈਰ ਸਿਆਸੀ ਦੌਰਾ ਹੈ। ਮੈਂ ਕਿਸੇ ਨਾਲ ਵੋਟ ਦੀ ਗੱਲ ਨਹੀਂ ਕਰਨੀ, ਕਿਸੇ ਨਾਲ ਕੋਈ ਵੋਟ ਮੰਗਣ ਦੀ, ਪਾਰਟੀ ਦੀ ਕੋਈ ਗੱਲ ਨਹੀਂ ਕਰਨੀ ਹੈਗੀ। ਮੈਂ ਅੱਜ ਤੁਹਾਡੇ ਨਾਲ ਇੱਕ ਸਾਂਝ ਬਣਾਉਣ ਆਇਆ ਵੀ ਪਹਿਲਾਂ ਇੱਕ ਵਾਰ ਰਿਸ਼ਤਾ ਬਣੇ, ਤੁਹਾਡੇ ਨਾਲ ਜਾਣ ਪਛਾਣ ਹੋਵੇ, ਤੁਹਾਨੂੰ ਮੇਰਾ ਪਤਾ ਚੱਲੇ, ਮੈਨੂੰ ਤੁਹਾਡਾ ਪਤਾ ਚੱਲੇ ਤੇ ਜੋ ਵੀ ਤੁਹਾਡੇ ਪਿੰਡ ਦਾ ਸੁੱਖ ਦੁੱਖ ਆਂਦਾ, ਕੋਈ ਕੋਈ ਕੰਮ ਆਂਦਾ ਹੈ, ਕਿਸੇ ਨੂੰ ਕੋਈ ਦੁੱਖ ਤਕਲੀਫ ਹੈ। ਆਪਣੇ ਪਿੰਡਾਂ ਦੇ ਵਿੱਚ ਘਰੇਲੂ ਝਗੜੇ ਬਹੁਤ ਹੁੰਦੇ ਨੇ, ਆਪਣੇ ਪਿੰਡਾਂ ਦੇ ਵਿੱਚ ਹੋਰ ਕਈ ਵਾਰ ਕੰਮ ਬਹੁਤ ਨੇ, ਪਰਿਵਾਰਕ ਮਸਲੇ ਬਹੁਤ ਨੇ, ਆਪਸੀ ਮਸਲੇ ਬਹੁਤ ਨੇ। ਤਾਂ ਮੈਨੂੰ ਤੁਸੀਂ ਆਪਣੇ ਭਰਾ ਨੂੰ, ਆਪਣੇ ਬੱਚੇ ਨੂੰ ਜਦੋਂ ਵੀ ਲੋੜ ਪਵੇ, ਚੌਵੀ ਘੰਟੇ ਦੇ ਵਿੱਚ ਜਦੋਂ ਮਰਜ਼ੀ ਯਾਦ ਕਰ ਲਿਆ ਕਰੋ। ਤੇ ਮੈਂ ਤੇ ਮੇਰਾ ਟਰਸਟ ਓਮ ਫਾਊਂਡੇਸ਼ਨ ਇਸ ਹਲਕੇ ਦੇ ਹਰ ਪਿੰਡ ਦੇ ਵਿੱਚ ਜਾ ਜਾ ਕੇ ਤਿੰਨੋਂ ਮੈਡੀਕਲ ਕੈਂਪ ਪੂਰੇ ਲਾਵਾਂਗੇ ਵੀ ਨਾ ਗੋਡਿਆਂ ਦੀ ਕੋਈ ਬਿਮਾਰੀ ਰਵੇ। ਬਾਕੀ ਤਾਂ ਗੁਰੂ ਮਹਾਰਾਜ ਦੇ ਹੱਥ ਹੈ, ਪਰ ਚਲੋ ਇਲਾਜ ਕਰਨਾ ਤੇ ਇਲਾਜ ਜੇ ਟਾਈਮ ਨਾਲ ਹੋ ਜਾਏ ਤਾਂ ਬਹੁਤ ਬਿਮਾਰੀ ਆਪਾਂ ਕੰਟਰੋਲ ਕਰ ਸਕਦੇ ਹਾਂ।